ਸਤਿ ਸ਼੍ਰੀ ਅਕਾਲ ਜੀ, Ardaas boutique Bathinda ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਭੈਣਾਂ ਲਈ ਲੈ ਕੇ ਆਈ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਮਸ਼ੀਨ ਵਰਕ ਦੇ ਸੂਟ, ਪ੍ਰਿੰਟਡ ਸੂਟ, ਜਿਹੜੇ ਕਿ ਸਰਦੀਆਂ ਦੇ ਲਈ ਰਹਿਣਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਹੁਣ ਸੀਜ਼ਨ ਹੈ ਜਿਹੜਾ ਸਰਦੀਆਂ ਦਾ ਚੱਲ ਰਿਹਾ ਜੀ, ਠੰਡ ਦਾ, ਤਾਂ ਐਦਾਂ ਦੇ ਸੂਟਾਂ ਦੀ ਹੀ ਭੈਣਾਂ ਦੀ ਡਿਮਾਂਡ ਆ ਰਹੀ ਹੈ। ਬਾਕੀ ਮੇਰੇ ਚੈਨਲ ਨੂੰ ਜਿਹੜੇ ਪਹਿਲਾਂ ਤੋਂ ਇੰਨੀ ਜ਼ਿਆਦਾ ਸਪੋਰਟ ਕਰ ਰਹੇ ਹੋ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਪਹਿਲੀ ਵਾਰ ਵੇਖ ਰਹੇ ਹੋ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਬੈਲ ਆਈਕਨ ਵੀ ਦਬਾ ਦਿਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਚਲੋ ਜੀ, ਫਿਰ ਆਪਾਂ ਸ਼ੁਰੂ ਕਰਦੇ ਹਾਂ ਭੈਣਾਂ ਲਈ ਵੀਡੀਓ ਸੋਹਣੇ ਸੋਹਣੇ ਸੂਟਾਂ ਦੇ ਨਾਲ। ਹਾਂਜੀ, ਵੀਡੀਓ ਦਾ ਪਹਿਲਾ ਸੂਟ ਰਹੇਗਾ ਕੰਟਰਾਸਟ ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣਾ ਪੈਰਟ ਜੇ ਕਲਰ ਦਾ ਸ਼ਰਟ ਹੈ ਜੀ। ਇਸ ਤਰ੍ਹਾਂ ਕਲੀਆਂ ਪਾਈਆਂ ਹੋਈਆਂ ਤੇ ਨਾਲ ਆਫ ਵਾਈਟ ਕਰੀਮੀ ਜੀ ਹੈ ਜੀ, ਤੇ ਵੈਸੇ ਜ਼ਿਆਦਾ ਵਾਈਟ ਆ ਰਹੀ ਹੈ। ਤਾਂ ਬਾਟਮ ਰਹੇਗੀ, ਬਾਟਮ ਤੇ ਇਸ ਤਰ੍ਹਾਂ ਦਾ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਵਰਕ ਰਹੇਗਾ। ਜੇ ਮੈਂ ਫੈਬਰਿਕ ਦੀ ਗੱਲ ਕਰਾਂ, ਫੈਬਰਿਕ ਰਹੇਗਾ ਜੀ ਪਸ਼ਮੀਨਾ ਰੂਬੀ ਦਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸੋਹਣਾ ਹੁੰਦਾ ਹੈ, ਫਾਈਨ ਕੁਆਲਿਟੀ ਹੁੰਦੀ ਹੈ ਜੀ। ਬ੍ਰਾਂਡਡ ਦਾ ਬ੍ਰਾਂਡ ਜਿਹੜਾ ਬਹੁਤ ਹੀ ਵਧੀਆ ਨੇ, ਵਧੀਆ ਹੈ ਇਹ। ਜੇ ਆਪਾਂ ਇਹਦੇ ਲਾਈਨਿੰਗ ਵਗੈਰਾ ਲਗਾ ਕੇ ਇਹ ਸੂਟ ਰੈਡੀ ਕਰਵਾਈਏ ਤਾਂ ਸੂਟ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣਦਾ। ਤਾਂ ਤੁਸੀਂ ਕਿਸੇ ਵੀ ਕੰਟਰਾਸਟ ਦੇ ਵਿੱਚ ਇੱਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣ ਦੇ ਲਈ ਸਾਡੇ ਦਿੱਤੇ ਗਏ WhatsApp number 'ਤੇ ਕੰਟੈਕਟ ਕਰ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਨੇੜੇ ਤੋਂ ਦਿਖਾ ਦਿੰਦੇ ਹਾਂ। ਬਹੁਤ ਹੀ ਜ਼ਿਆਦਾ ਸੋਹਣਾ ਇਹ ਜਿਹੜਾ ਡਿਜ਼ਾਈਨ ਰਹੇਗਾ ਬਾਟਮ ਦਾ। ਹਾਂਜੀ, ਵੀਡੀਓ ਦਾ ਅਗਲਾ ਸੂਟ ਰਹੇਗਾ ਪਸ਼ਮੀਨੇ ਦੇ ਵਿੱਚ, ਬ੍ਰਾਂਡਡ ਪਸ਼ਮੀਨਾ ਰਹੇਗਾ ਜੀ ਰਾਮਟੈਕਸ ਦਾ। ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਵਰਕ ਹੋਇਆ ਹੋਇਆ। ਇਹ ਜਿਹੜਾ ਵਰਕ ਹੈ, ਇਹ ਬਾਜੂ ਤੇ ਆਏਗਾ ਜੀ। ਡਾਰਕ ਜਾਮਨੀ ਜਿਹਾ ਸ਼ੇਡ ਹੈ, ਵੀਡੀਓ 'ਚ ਥੋੜਾ ਹੋਰ ਟਾਈਪ ਦਾ ਆ ਰਿਹਾ, ਬਟ ਇਹ ਜਿਹੜਾ ਜਾਮਨ ਵਰਗਾ ਜਾਮਨੀ ਸੂਟ ਹੈ ਜੀ, ਬਹੁਤ ਹੀ ਪਿਆਰਾ ਲੱਗ ਰਿਹਾ। ਤੇ ਜੇ ਆਪਾਂ ਇਹਦੀ ਬਾਟਮ ਦੀ ਗੱਲ ਕਰੀਏ ਤਾਂ ਬਾਟਮ ਤੇ ਇਹ ਵਾਲਾ ਵਰਕ ਰਹੇਗਾ ਸਾਰਾ। ਫਰੰਟ ਦੇ ਵਿੱਚ ਸਾਰੇ ਦੇ ਵਿੱਚ ਬੂਟੀ ਆਏਗੀ ਜੀ, ਸਾਰੀ ਸ਼ਰਟ ਤੇ ਬਹੁਤ ਹੀ ਜ਼ਿਆਦਾ ਸੋਹਣੀ ਇਸ ਤਰ੍ਹਾਂ ਬੂਟੀ ਰਹੇਗੀ। ਵਧੀਆ ਹੈਵੀ ਲੁੱਕ ਦਾ ਜਿਹੜਾ ਸੂਟ ਹੈ, ਬਹੁਤ ਸੋਹਣਾ ਬਣ ਕੇ ਮਸ਼ੀਨੀ ਵਰਕ ਦੇ ਵਿੱਚ ਤਿਆਰ ਹੋਇਆ। ਪਸ਼ਮੀਨੇ ਦਾ ਸੂਟ ਰਹੇਗਾ ਜੀ, ਬਹੁਤ ਹੀ ਜ਼ਿਆਦਾ ਸੋਹਣਾ। Work price with fabric, without dupatta ਤਾਂ ਰੇਟ ਇਹਦਾ ਰਹੇਗਾ 1800 ਰੁਪਏ।
ਹਾਂਜੀ, ਵੀਡੀਓ ਦਾ ਅਗਲਾ ਸੂਟ ਰਹੇਗਾ ਬਹੁਤ ਹੀ ਜ਼ਿਆਦਾ ਸੋਹਣਾ ਰੈੱਡ ਮੈਰੂਨ ਜਿਹਾ ਜੀ ਇਹਦਾ ਕਲਰ ਹੈ। ਫੈਬਰਿਕ ਰਹੇਗਾ ਇਹਦਾ ਰਾਮਟੈਕਸ ਪਸ਼ਮੀਨਾ। ਸੈਂਟਰ ਪੈਨਲ ਦਾ ਇਸ ਤਰ੍ਹਾਂ ਹੈਵੀ ਲੁੱਕ ਦਾ ਜਿਹੜਾ ਵਰਕ ਰਹੇਗਾ। ਕਲਰ ਕੰਟਰਾਸਟ ਵੀ ਬਹੁਤ ਜ਼ਿਆਦਾ ਸੋਹਣੇ ਹੈ। ਇਸ ਤਰ੍ਹਾਂ ਸਾਰਾ ਗਲੇ ਤੱਕ ਇਹ ਜਿਹੜੀਆਂ ਵੇਲ ਬਣੀ ਹੋਈ ਹੈ ਜਾਵੇਗੀ ਜੀ। ਇਹੀ ਸੇਮ ਇਦਾਂ ਦਾ ਵਰਕ ਇਦਾਂ ਬਾਜੂ ਤੇ ਆਵੇਗਾ। ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ। ਇਹ ਵਾਲਾ ਕੰਮ ਬਾਜੂ ਤੇ ਰਹੇਗਾ। ਕਲਰ ਥੋੜਾ ਰੈੱਡ ਜਿਹਾ ਆ ਰਿਹਾ, ਪਰ ਰੈੱਡ ਮੈਰੂਨ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ। ਜਦੋਂ ਨਾਲ ਇਹਦੇ ਮਲਟੀ ਸ਼ੇਡ ਦਾ ਦੁਪੱਟਾ ਹੋ ਗਿਆ ਟਾਈ ਐਂਡ ਡਾਈ, ਤਾਂ ਸੂਟ ਨੇ ਬਹੁਤ ਜ਼ਿਆਦਾ ਸੋਹਣਾ ਵੇਅਰ ਕੀਤਾ ਲੱਗਣਾ। ਤੁਸੀਂ ਵੀ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੂਟ ਕਿਸੇ ਵੀ ਕਲਰ ਦੇ ਵਿੱਚ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਦਿੱਤੇ ਗਏ WhatsApp number ਤੇ ਜਿਹੜਾ ਕੰਟੈਕਟ ਕਰ ਸਕਦੇ ਹੋ। ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, without dupatta fabric with work, ਤਾਂ ਰੇਟ ਰਹੇਗਾ ਜੀ 2100 ਰੁਪਏ। ਹਾਂਜੀ, ਵੀਡੀਓ ਦਾ ਅਗਲਾ ਸੂਟ ਰਹੇਗਾ ਕੋਟਰੇ ਦੇ ਵਿੱਚ। ਬ੍ਰਾਂਡ ਰਹੇਗਾ ਰੀਵਾ। ਕਲਰ ਥੋੜਾ ਜਿਹਾ ਫਿੱਕਾ ਜ਼ਿਆਦਾ ਆ ਰਿਹਾ, ਲਾਈਟ ਜਿਹਾ, ਤੇ ਬਟ ਕਲਰ ਹੈ ਮਸਟਰਡ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹਦਾ। ਇਹ ਪੀਚ ਜੇ ਕਲਰ ਦਾ ਕੰਬੀਨੇਸ਼ਨ ਹੈ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਕਲਰ ਪ੍ਰਿੰਟ ਹੈ। ਥੋੜਾ ਆਪਾਂ ਨੂੰ ਵੀਡੀਓ ਦੇ ਵਿੱਚ ਲਾਈਟ ਕਲਰ ਆ ਰਿਹਾ। ਇਹ ਤੁਸੀਂ ਇਦਾਂ ਆਲ ਓਵਰ ਵੀ ਲੈ ਸਕਦੇ ਹੋ ਸੂਟ ਸਾਡੇ ਤੋਂ, ਤੇ ਬਟ ਕੰਟਰਾਸਟ ਦੇ ਵਿੱਚ ਵੀ ਲੈ ਸਕਦੇ ਹੋ। ਨਾਲ ਪਸ਼ਮੀਨੇ ਦੀ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ ਬਾਟਮ। ਕਲਰ ਥੋੜਾ ਲਾਈਟ ਹੀ ਆ ਰਿਹਾ, ਪਰ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ, ਮਸਟਰਡ ਜਿਹਾ। ਇਸ ਤਰ੍ਹਾਂ ਕੋਟਰੇਜ ਹਮੇਸ਼ਾ ਸਾਡੇ ਤੋਂ ਤੁਹਾਨੂੰ ਗੁੱਡ ਕੁਆਲਿਟੀ ਦੀ ਮਿਲੂਗੀ, ਵਧੀਆ ਬ੍ਰਾਂਡ ਦੇ ਵਿੱਚ ਮਿਲੂਗੀ। ਇਸ ਤਰ੍ਹਾਂ ਨਹੀਂ ਹੈ ਵੀ ਉਹੀ ਜਿਹੜੀ ਹੈ ਮੋਟੀ ਜੀ ਕੋਟਰੇਜ ਹੋਵੇਗੀ, ਬਹੁਤ ਹੀ ਪਤਲੀ ਹਲਕਾ ਫੁਲਕਾ ਕੱਪੜਾ ਜੀ, ਲਾਈਟ weight, ਬਹੁਤ ਜ਼ਿਆਦਾ ਸੋਹਣਾ। ਹਾਂਜੀ, ਵੀਡੀਓ ਦਾ ਅਗਲਾ ਸੂਟ ਰਹੇਗਾ ਬਹੁਤ ਹੀ ਜ਼ਿਆਦਾ ਸੋਹਣਾ, ਇਹਦਾ ਕਲਰ ਪ੍ਰਿੰਟ ਹੈ, ਰਹੇਗਾ ਕੋਟਰੇਜ ਦੇ ਵਿੱਚ। ਕੋਟਰੇਜ ਰਹੇਗੀ ਲਵਲੀਨ ਜੀ, ਲਵਲੀਨ ਬ੍ਰਾਂਡ ਦੀ। ਬਹੁਤ ਹੀ ਜ਼ਿਆਦਾ ਸੌਫਟ ਮੁਲਾਇਮ ਕੱਪੜਾ ਹੈ ਇਹ, ਲਾਈਟ weight ਹੈ। ਇਹਦੇ ਨੀਚੇ ਤਾਂ ਲਾਈਨਿੰਗ ਲੱਗ ਕੇ ਬਣਵਾਓਗੇ ਤਾਂ ਹੋਰ ਵੀ ਡਿਊਰੇਬਲ ਤੇ ਬਹੁਤ ਹੀ ਜ਼ਿਆਦਾ ਸੋਹਣਾ ਗ੍ਰੇਸਫੁਲ ਸੂਟ ਬਣੂਗਾ। ਇਸ ਤਰ੍ਹਾਂ ਕਲਰ ਪ੍ਰਿੰਟ ਚੈੱਕ ਕਰੋ ਇਹਦਾ, ਲਾਈਟ ਪਿੰਕ ਡਾਰਕ ਪਿੰਕ ਦਾ ਕੰਬੀਨੇਸ਼ਨ ਹੈ। ਆਲ ਓਵਰ ਵੀ ਸੂਟ ਬਾਏ ਕਰ ਸਕਦੇ ਹੋ ਤੁਸੀਂ, ਤੇ ਜਾਂ ਅਸੀਂ ਨਾਲ ਇਹਦੇ ਕੰਟਰਾਸਟ ਦੇ ਵਿੱਚ ਇਹ ਰੱਖਿਆ ਹੋਇਆ ਬਾਟਮ ਦੇ ਲਈ ਪਸ਼ਮੀਨਾ, ਬਹੁਤ ਹੀ ਪਿਆਰਾ ਜਿਹਾ ਡਾਰਕ ਪਿੰਕ ਜਿਹਾ।
ਤੇ ਪਸ਼ਮੀਨੇ ਦੀ ਬਾਟਮ ਤੁਸੀਂ ਬੇਬੀ ਪਿੰਕ ਵੀ ਲਵਾ ਸਕਦੇ ਹੋ ਔਰ ਡਾਰਕ ਪਿੰਕ ਵੀ ਲਵਾ ਸਕਦੇ ਹੋ। ਦੇਖੋ, ਸੂਟ ਦੀ ਗ੍ਰੇਸ ਜਿਹੜੀ ਬਹੁਤ ਹੀ ਜ਼ਿਆਦਾ ਆ ਰਹੀ ਹੈ, ਬਹੁਤ ਹੀ ਪਿਆਰਾ ਇਹਦਾ ਕਲਰ ਪ੍ਰਿੰਟ ਹੈ। ਇਸ ਤਰ੍ਹਾਂ ਦੇ ਸੋਹਣੇ ਸੋਹਣੇ ਕੋਟਰੀ ਦੇ ਵਿੱਚ ਕਲਰ ਪ੍ਰਿੰਟ ਲੈਣ ਦੇ ਲਈ ਤੁਸੀਂ ਦਿੱਤੇ ਗਏ WhatsApp number ਤੇ ਸਾਡੇ ਨਾਲ ਕੰਟੈਕਟ ਜਿਹੜਾ ਕਰ ਸਕਦੇ ਹੋ। ਵੀਡੀਓ ਦੇ ਲਾਸਟ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਲੇਨ ਫੈਬਰਿਕ, ਜਿਹੜਾ ਕਿ ਪਸ਼ਮੀਨੇ 'ਚ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣਾ। ਇਹ 'ਚ ਤੁਸੀਂ ਸਾਡੇ ਤੋਂ ਕਾਫੀ ਕਲਰ ਲੈ ਸਕਦੇ ਹੋ। ਇਹ ਸਕਿਨ ਜਿਹਾ ਜੀ, ਇਹ ਪਿਸਤਾ ਜਿਹਾ ਸ਼ੇਡ ਹੈ, ਥੋੜ੍ਹਾ ਸਹੀ ਨਹੀਂ ਆ ਰਿਹਾ। ਹੋਰ ਵੀ ਕਾਫੀ ਕਲਰ ਨੇ ਇਹਦੇ ਵਿੱਚ ਜਿਹੜੇ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਪਲੇਨ ਫੈਬਰਿਕ, ਮਤਲਬ ਵਰਕ ਕਰਵਾ ਕੇ ਲੈ ਸਕਦੇ ਹੋ। ਵਰਕ ਤੁਸੀਂ ਸਾਡੇ ਦਿੱਤੇ ਗਏ ਵਰਕ ਦੇ ਵਿੱਚੋਂ ਵੀ ਪਸੰਦ ਕਰ ਸਕਦੇ ਹੋ, ਪਿੱਕ ਭੇਜ ਕੇ ਵੀ ਸਾਡੇ ਤੋਂ ਜਿਹੜਾ ਹੈ ਉਹ ਵਾਲਾ ਡਿਜ਼ਾਈਨ ਰੈਡੀ ਕਰਵਾ ਸਕਦੇ ਹੋ। ਬਾਕੀ ਹੁਣ ਤੱਕ ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।